ਸਾਰੇ ਸਾਰਿਆਂ ਨੇ ਇੱਕ ਖਬਰ ਸੁਣੀ ਆ ਅੱਜ ਤਰਖਸਾਦੀ ਸ਼ਲੋਮਨੀ ਅਕਾਲੀ ਦਲ ਬਾਦਲ ਨੂੰ ਸਖਬੀਰ ਬਾਦਲ ਦੇ ਸ਼ਲੋਮਨੀ ਅਕਾਲੀ ਦਲ ਨੂੰ ਜਿਹੜਾ ਬਹੁਤ ਥੋੜਾ ਜਿਹਾ ਅਕਾਲੀ ਦਲ ਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਿੱਦੋਂ ਉਹਦੇ ਹੀ ਪਾਰਟੀ ਦੇ ਸੀਨੇ ਲਾਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜਮਾਨਤ ਅੱਜ ਜਿਹੜੀ ਹੈ ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ ਪਰ ਕੱਲਾ ਰੱਦ ਨਹੀਂ ਕੀਤਾ ਨਾਲ ਇਹ ਵੀ ਕਿ ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਵੱਲੋਂ ਸਬੂਤ ਦਿੱਤੇ ਗਏ ਉਹ ਬਹੁਤ ਗੰਭੀਰ ਨੇ ਜਿਹੜੇ ਕਾਲੀ ਦਲ ਦੇ ਲੀਡਰ ਜਿਹੜੇ ਬੰਦੇ ਵਿਜੀਠੀਏ ਦੇ ਪੱਖ ਦੇ ਵਿੱਚ ਇਹ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਅ ਖੋਦੀ ਕੀਤੀ ਹੈ ਧੱਕਾ ਕੀਤਾ ਅਦਮਾਨ ਜੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋਰ ਵਾਈ ਹੈ ਕਿ ਮਜੀਠੀਆ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ 540 ਕਰੋੜ ਦਾ ਜਿਹੜਾ ਲੈਣ-ਦੇਣ ਹੋਇਆ ਸੀਗਾ ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ 15 ਦਿਨ ਬਹਿਸ ਚੱਲੀ ਉਹ 15 ਦਿਨ ਬਹਿਸ ਤੋਂ ਬਾਅਦ ਮਾਂਜੋਗ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਦਿੱਤਾ ਕਾਲੀ ਦਲ ਦੇ ਲੀਡਰ ਇਹ ਵੇਸ਼ਾਈ ਇੰਨਾ ਕੋਈ ਕੋ ਸ਼ਬਦ ਹੈ ਕਿ ਸਿਆਸੀ ਬਦਲਾਖੋਦੀ ਆ ਜੀ ਤੱਕਾ ਜੀ ਬੈਸ ਕੇਸ ਦੇ ਪਛੋਕਰ ਦੇ ਵਿੱਚ ਜਾਂਦਿਆ ਇਹ ਕਹਿਣਾ ਚਾਹੁੰਦਾ ਕਿ 12 13 ਦੇ ਵਿੱਚ 2012 13 ਦੇ ਵਿੱਚ ਜਦੋਂ ਕਾਲੀ ਦਲ ਦੀ ਸਰਕਾਰ ਸੀਗੀ ਸਵਾਰ ਪ੍ਰਕਾਸ਼ ਸਿੰਘ ਬਾਦਲ ਜੀਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਮਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਇਸ ਡਰਗ ਦੇ ਤੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆਂ ਵੀ ਸ਼ਾਮਲ ਹੈ ਸਾਜੇ ਉਸ ਸਮੇਂ ਕਾਰਵਾਈ ਹੋ ਜਾਂਦੀ ਜੇ ਉਸ ਸਮੇਂ ਫੜ ਕੇ ਮਜੀਠੀਆਂ ਨੂੰ ਜੇਲ੍ਹ ਚ ਬੰਦ ਕੀਤਾ ਜਾਂਦਾ ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜੜੀ ਬਾਜ਼ਾ ਨਹੀਂ ਸੀਗੀ ਜਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ ਚਾਚੇ ਭਤੀਜੇ ਦੀ ਸਰਕਾਰ ਤੱਕ ਜਿਹੜਾ ਧੰਦਾ ਚੱਲਦਾ ਪਿਆ ਇਹ ਧੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਔਰ ਉਹਨਾਂ ਦੀਆਂ ਲਾਛਾਂ ਦੇ ਪੈਸੇ ਵਟ ਕੇ ਇਹ 540 ਕਰੋੜ ਦਾ ਲੈਂਡ ਦੇ ਜਿਹੜਾ ਇਹ ਹੋਇਆ ਇਹ ਪੈਸਾ ਕਿੱਥੋਂ ਆਇਆ ਨਾ ਸਮਝਦੇ ਇਕ ਦੀ ਗੱਲ ਇਸ ਕਰਕੇ ਮੱਲਾ ਇਹ ਮੈਂ ਕਹਿਣਾ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਬਦ ਕਰਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਕੋਈ ਬੱਲੇ ਜਿਹੜਾ ਝੂਠਾ ਕੇਸ ਦੇ ਦੱਚ ਕੀਤਾ ਕੋਈ ਕਿਸੇ ਦੇ ਨਾਲ ਸਿਆਸੀ ਬਦਲਾਖੋਰੀ ਨਹੀਂ ਕੀਤੀ ਜੋ ਕੀਤਾ ਸੀ ਜਿੱਦਾਂ ਦੀ ਫਸਲ ਬੀਜੀ ਸੀ ਵੀ ਜਿੱਟੀਆਂ ਉਹਨਾਂ ਦੇ ਉਹ ਫਸਲ ਹੋਰ ਵੱਢ ਰਏ ਜੋ ਬੀਜੋਗੇ ਉਹੀ ਕੱਟੋਗੇ ਜੋ ਇਹਨਾਂ ਨੇ ਬੀਜਿਆ ਸੀਗਾ ਉਹ ਹੁਣ ਵੱਢ ਰਿਆ ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਇਨਸਾਫ ਕਰੂਗੀ ਸਜ਼ਾ ਹੋਊਗੀ ਉਹ ਤੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾਂ ਜਿਹੜੀਆਂ ਉਹਨਾਂ ਦੇ ਸਿਵਿਆਂ ਦੇ ਬਹਿ ਕੇ ਰੋਂਦੀਆਂ ਜਿਨ੍ਹਾਂ ਦੇ ਪੁੱਤ ਨਸ਼ਿਆਂ ਦਾ ਮਰ ਗਏ ਸੀਗੇ ਸਾਦ ਉਹ ਕਿਤੇ ਬੰਦ ਉਹਨਾਂ ਦਾ ਸ਼ਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਆਵੇ ਮਜੀਠੀਅਰ ਦੇ ਬੰਦੇ ਨੂੰ ਸਜ਼ਾ ਮਿਲੀ ਹੈ ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਲੋਕ ਥੋੜਾ ਬੋਧਾ ਉਹਨਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਦੇ ਸਜ਼ਾ ਮਿਲੀ ਕਿਤੇ ਨਾ ਕਿਤੇ ਦਾ ਇਨਸਾਫ ਹੋਇਆ ਕੋਈ ਨਾ ਕੋਈ ਤੇ ਸਰਕਾਰ ਆਈ ਜਿਹੜੇ ਕਹਿੰਦੇ ਸੀ ਲੱਕ ਤੋੜ ਦੇਾਂਗੇ ਗੁੜਕਾ ਸਾਫ ਫੜ ਕੇ ਉਹਨਾਂ ਕੋਲੋਂ ਨਾ ਲੱਕ ਟੁੱਟਾ ਨਾ ਲੱਤ ਟੁੱਟੀ ਨਾ ਕੋ ਬਾਹ ਟੁੱਟੀ ਨਾ ਕੋ ਪੈਰ ਟੁੱਟਾ ਉਹ ਤੇ ਚਾਚਾ ਭਤੀਜਾ ਬਣ ਗਏ ਮੁੜ ਕੇ ਸਮਝਦੇ ਅਕਦੀ ਗੱਲ ਇਸ ਕਰਕੇ ਜੇਬ ਜਿੱਟੇ ਨੂੰ ਹਿੰਮਤ ਕੀਤੀ ਤੇ ਸਰਦਾਰ ਭਗਵੰਦ ਸਿੰਘ ਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਔਰ ਬਿਲਕੁਲ ਸਹੀ ਕੀਤੀ ਬਿਲਕੁਲ ਕੋਈ ਸਿਆਸੀ ਬਲਾਖੋਦੀ ਦੀ ਕੁਛ ਨਹੀਂ ਬਿਲਕੁਲ ਸਹੀ ਕੀਤਾ ਸੋ ਅੱਜ ਜਿਹੜੇ ਕੱਲੀ ਰੋਜ਼ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬੋਲਾ ਖੋਦੀ ਹੋਦੀ ਆ ਜੀ ਆਪਦੀ ਸਰਕਾਰ ਮਾਨ ਦੀ ਸਰਕਾਰ ਤੱਕੇ ਕਾਦੀ ਆ ਜੀ ਤੱਕੇ ਸ਼ਾਈ ਕਾਦੀ ਆ ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਈਆਂ ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਵੱਜੀ ਹੈ ਨਹੀਂ ਤੇ ਕਹਿੰਦੇ ਸਾਨੂੰ ਕੌਣ ਫੜ ਸਕਦਾ ਇਹ ਕਹਿੰਦੇ ਸਾਨੂੰ ਵੱਡਿਆਂ ਨੂੰ ਕੌਣ ਹੱਥ ਪਾ ਸਕਦਾ ਕੋਈ ਹੱਥ ਪਾ ਕੇ ਦਿਖਾਵੇ ਚੈਲੰਜ ਕਰਦੇ ਸੀਗੇ ਔਰ ਮੈਂ ਬੜਾ ਖੁਸ਼ ਹੈ ਕਿ ਸਾਡੇ ਦੇਸ਼ ਦੀ ਨਿਆ ਪ੍ਰਣਾਲੀ ਸਾਡੇ ਦੇਸ਼ ਦੀਆਂ ਮਾਨਜੋ ਕੋਟਾਂ ਅੱਜ ਵੀ ਬੈਠੀਆਂ ਜਿਹੜੀਆਂ ਕਿਤੇ ਨਾ ਕਿਤੇ ਇਨਸਾਫ ਜਿਹੜਾ ਉਹ ਸਾਨੂੰ ਦੇਂਦੀਆਂ ਮਜੇਦ ਵੀ ਆਉਂਦੀਆਂ ਪਹਿਲਾਂ ਨੇ ਦਿੱਤਾ ਅੱਗੇ ਵੀ ਦੇੜ ਗਿਆ ਸੋ ਮੈਂ ਸਬਦਾ ਕਿ ਅਕਾਲੀ ਦਲ ਜਿਹੜਾ ਰੋਜ਼ ਬੋਲਦਾ ਸੀਗਾ ਉਹਦਾ ਇਹ ਜਿਹੜਾ ਰੋਜ਼ ਦਾ ਰੋ ਰੱਪਾ ਸੀਗਾ ਉਹ ਸਰ ਬੰਦ ਹੋ ਗਿਆ ਹੁਣ ਉਹ ਕਹਿਣ ਵਾਲੇ ਦੀ ਬਣ ਗਏ ਕਿਉਂਕਿ ਕੋਰਟ ਨੇ ਕਹਿਤਾ ਕਿ ਸਬੂਤ ਬਹੁਤ ਤਕਬੀਰ ਨੇ ਉਹਨਾਂ ਨੇ ਨਾਲ ਕਮੈਂਟ ਕੀਤੇ ਆ ਔਰ ਤੁਸੀਂ ਦੇਖੋ ਇਹ ਕਿਦੋਂ ਦਾ ਸ਼ੁਰੂ ਹੋਇਆ ਇਹ 2005 ਦੇ ਲਾਗੇ ਦਾ ਸ਼ੁਰੂ ਹੈ ਕਿਦੋਂ ਦਾ ਇਹ ਡਰਗ ਮਾਫੀਆ ਪੰਜਾਬ ਦੇ ਸ਼ੁਰੂ ਹੋਇਆ ਸੀਗਾ ਕਿਦੋਂ ਦੇ ਪੈਸੇ 540 ਕਰੋੜ ਰੁਪਈਆ ਜਿਹੜਾ ਇਹ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਤੁਹਾਡੇ ਸਾਹਮਣੇ ਉਹ ਤੋਂ ਜਦੋਂ ਫੜਿਆ ਵਿਜੀਠੀਏ ਤੋਂ ਜਿਹੜਾ ਉਹਨਾਂ ਨੇ ਕਿਹਾ ਕਿ 540 ਕਰੋੜ ਰੁਪਈਆ ਦਾ ਲੈਣ ਦੇਣ ਹੋਇਆ ਇੰਨਾ ਪੈਸਾ ਸਰ ਕਿੱਥੋਂ ਆਇਆ ਇਹ ਪੈਸਾ ਨਸ਼ੇ ਦਾ ਸੀਗਾ ਇਹ ਪੈਸਾ ਢੱਕਦਾ ਸੀਗਾ ਉਹ ਕਿਹੜੀ ਆਮਦਨ ਆਈ ਉਹ ਕਿੱਥੋਂ ਇੰਨਾ ਪੈਸਾ ਆ ਗਿਆ ਔਰ ਇੰਨਾ ਲੰਮਾ ਸਮਾਂ ਜੇ ਕਿਤੇ ਟਾਈਮ ਦੇ ਨਾਲ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਦੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿੰਨੇ ਮੁੰਡੇ ਕਿੰਨੇ ਨੌਜਵਾਨ ਨਸ਼ਾ ਤੇ ਜਾਣ ਤੋਂ ਵੱਜ ਜਾਣੇ ਸੀਗੇ ਔਰ ਕਿੰਨੇ ਨੌਜਵਾਨ ਜਿਨ੍ਹਾਂ ਦੇ ਮਾਪਿਆਂ ਨੇ ਡਰਦੇ ਆਪਣੇ ਪੁੱਤਾਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਤਾ ਇੰਨਾ ਦੇ ਕਰਕੇ ਪੰਜਾਬ ਵੀ ਖਾਲੀ ਹੋਇਆ ਪਰਵਾਸ ਹੋਇਆ ਲੋਕਾਂ ਦੇ ਬੰਨ ਚ ਬਹਿ ਗਿਆ ਕਿ ਜਿਆਦਾ ਨਸ਼ੇ ਬੜੇ ਆਪਣੇ ਪੁੱਤਾਂ ਦੀਆਂ ਨੂੰ ਬਾਹਰ ਕੱਢ ਦਿਓ ਸਾਡਾ ਪੰਜਾਬ ਵੀ ਖਾਲੀ ਕਰਾ ਸਾਡੇ ਸ਼ਮਸ਼ਾਨ ਘਾਟ ਜਿਹੜੇ ਰੋਜ਼ ਭਰਦੇ ਸੀਗੇ ਸੋ ਸੋ ਮੈਂ ਇਹ ਗੱਲ ਫਿਰ ਇੱਕ ਵਾਰ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਸਰ ਅਨਸਾਫ਼ ਜਿਹੜਾ ਉਹ ਮਿਲਦਾ ਹੀ ਮਿਲਦਾ ਲੋਕਾਂ ਨੂੰ ਇੱਕ ਨਾ ਇੱਕ ਦਿਨ ਮਾਮਾ ਦੀਆਂ ਹਾਂ ਮਾਮਾ ਜਿਹੜੀਆਂ ਹੁੰਦੀਆਂ ਸੀ ਉਹਨਾਂ ਦੇ ਵਹਿ ਉਹਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਤੇ ਵਹਿ ਜਿਹੜੇ ਆ ਉਹ ਦਰਖਾ ਦੇ ਵਿੱਚ ਉਤੇ ਉਹ ਮਾਰਾ ਸੱਚੇ ਪਾਤਸ਼ਾਹ ਬਿਠਾ ਕੋਟ ਕਿਚਹਿੜੀਆਂ ਬਿਠੀਆਂ ਇਸ ਕਰਕੇ ਅੱਜ ਜਿਹੜਾ ਫੈਸਲਾ ਆਇਆ ਜਿਹੜਾ ਇੰਨਾ ਕੁ ਬਚਿਆ ਅਕਾਲੀ ਦਲ ਹੈ ਥੋੜਾ ਜਿਹਾ ਇਹ ਪੋਤਾ ਨੀਗਾ ਥੋੜਾ ਜਿਹਾ ਬਚਿਆ ਅਕਾਲੀ ਦਲ ਦੇਣਾ ਉਹਨੂੰ ਅੱਜ ਇਹ ਬਹੁਤ ਵੱਡਾ ਝਟਕਾ ਜਿਹੜਾ ਲੱਗਾ ਔਰ ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਸਚਾਈ ਨਹੀਂ ਤੇ ਸਦਾ ਭਗਵਾਨ ਸਨਮਾਨ ਦੀ ਸਰਕਾਰ ਕਿਤੇ ਕੋਈ ਧੱਕਾ ਕਰਦੀ ਹੈ ਕਾਲਵਲ ਸਾਹਿਬ ਜਿਹਾ ਪ੍ਰਿਸ਼ਦ ਤੇ ਬਲੋਕ